ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਅੱਜ ਸਤਿਗੁਰਾਂ ਦੇ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਚੌਥੇ ਪਾਤਸ਼ਾਹ ਜੀ ਦੇ ਅੱਠਵੇਂ ਸ਼ਲੋਕ ਪਾਤਸ਼ਾਹ ਜੀ ਦੇ ਆਰੰਭ ਹੁੰਦੇ ਹਨ। 303 ਅੰਗ ਤੇ ਪਾਤਸ਼ਾਹ ਜੀ ਦੇ ਸ਼ਬਦ ਸੁਭਾਇਮਾਨ ਹਨ। ਆਓ ਸਤਿਗੁਰੂ ਜੀ ਭਾਈ ਆਪਣੀ ਰਸਨਾ ਤੋਂ, ਮੁਖਾਰਬਿੰਦ ਤੋਂ ਸਤਿਗੁਰੂ ਜੀ ਪਿਆਰੇ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸ਼ਲੋਕ ਮਹੱਲਾ ਚੌਥਾ। ਸਤਿਗੁਰ ਵਿੱਚ ਵੱਡੀ ਵਡਿਆਈ, ਜੋ ਅਨਦਿਨ ਹਰ ਹਰ ਨਾਮ ਧਿਆਵੈ। ਹਰ ਹਰ ਨਾਮ ਰਮਤ ਸੁਚ ਸੰਜਮ, ਹਰ ਨਾਮੇ ਹੀ ਤ੍ਰਿਪਤਾ। ਧੰਨ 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 ਸੋਢੀ ਸੁਲਤਾਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਭਾਈ ਆਪਣੀ ਰਸਨਾ ਤੋਂ ਇਹ ਅਗਲਾ ਸ਼ਲੋਕ, ਅੱਠਵਾਂ ਸ਼ਲੋਕ ਆਰੰਭ ਕਰਦੇ ਹਨ। ਬਚਨ ਕਰਦੇ ਹਨ, ਸਤਿਗੁਰ ਵਿੱਚ ਵੱਡੀ ਵਡਿਆਈ, ਜੋ ਅਨਦਿਨ ਹਰ ਹਰ ਨਾਮ ਧਿਆਵੈ। ਮਹਾਰਾਜ ਜੀ ਕਹਿੰਦੇ ਸੱਚੇ ਸਤਿਗੁਰ ਦੇ ਵਿੱਚ ਵੱਡਾ, ਮਹਾਰਾਜ ਜੀ ਕਹਿੰਦੇ ਸੁੱਖ ਹੈ, ਵਡਿਆਈ ਹੈ, ਵੱਡਾ ਉਦਮ ਹੈ। ਤੇ ਮਹਾਰਾਜ ਜੀ ਕਹਿੰਦੇ ਜੋ ਸਤਿਗੁਰ ਸੱਚੇ ਹਰੀ ਨੂੰ, ਪ੍ਰਭੂ ਨੂੰ ਸਦਾ ਹੀ ਨਿਤਾ ਪ੍ਰਤੀ ਧਿਆਉਂਦੇ ਹਨ। ਜਿਹੜਾ ਸੱਚਾ ਸਤਿਗੁਰ ਹੈ, ਉਹ ਦਿਨ ਰਾਤ ਹੀ ਮਹਾਰਾਜ ਜੀ ਕਹਿੰਦੇ ਉਹਦੇ ਨਾਮ ਦੇ ਵਿੱਚ ਉਹਦੀ ਲੇਵ, ਉਹਦੀ ਸੁਰਤੀ ਜੁੜੀ ਰਹਿੰਦੀ ਹੈ।
ਉਹ ਸਤਿਗੁਰ ਧੰਨ ਧੰਨ ਹੈ, ਜਿਹਦੀ ਵਡਿਆਈ ਵੱਡੀ ਹੈ, ਜਿਹਦੇ ਸਦਾ ਹੀ ਦਿਨ ਰਾਤ ਮਹਾਰਾਜ ਜੀ ਕਹਿੰਦੇ ਸੋ ਜੋ ਅਨ ਦਿਨ ਹਰ ਹਰ ਨਾਮ ਧਿਆਵੈ। ਅਨ ਦਿਨ ਤੋਂ ਭਾਵ ਹੁੰਦਾ ਕਿ ਦਿਨ ਰਾਤ ਸਵਾਸ ਸਵਾਸ ਇੰਦਰੀਆਂ ਰਾਹੀਂ ਮਨ ਨੂੰ ਰਾਹੀਂ ਪਰਮਾਤਮਾ ਨੂੰ ਧਿਆਉਣਾ। ਤੇ ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਦੇ ਵਿੱਚ ਹੀ ਇਹ ਵਡਿਆਈ ਤੋਂ ਭਾਵ ਹੁੰਦਾ ਗੁਣ, ਵਡਿਆਈ ਤੋਂ ਭਾਵ ਹੁੰਦਾ ਕਿ ਵੱਡਾ ਗੁਣ ਹੈ। ਉਹ ਸਤਿਗੁਰੂ ਜੀ ਵੱਡਾ ਗੁਣ ਹੈ ਜੋ ਕਿ ਸਦਾ ਹੀ ਮਾਲਕ ਹਰੀ ਦੇ ਪ੍ਰਭੂ ਦੇ ਨਾਲ ਸਤਿਗੁਰ ਦੀ ਲਿਵ ਜਿਹੜੀ ਹੈ ਜੁੜੀ ਰਹਿੰਦੀ ਹੈ, ਉਹਦੇ ਵਿੱਚ ਕੋਈ ਭੇਦ ਨਹੀਂ ਹੁੰਦਾ। ਪਾਤਸ਼ਾਹ ਜੀ ਕਹਿੰਦੇ, ਗੁਰੂ ਰਾਮਦਾਸ ਜੀ ਮਹਾਰਾਜ ਜੀ ਕਹਿੰਦੇ ਸਤਿਗੁਰ ਦੇ ਵਿੱਚ ਤੇ ਪਰਮੇਸ਼ਰ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ, ਭੇਦ ਨਹੀਂ ਹੁੰਦਾ। ਸਤਿਗੁਰ ਜਿਹੜਾ ਉਹ ਸਰੀਰ ਦੇ ਵਿੱਚ ਹੁੰਦਾ, ਪਰਮਾਤਮਾ ਜਿਹੜਾ ਉਹ ਕਣ ਕਣ ਦੇ ਵਿੱਚ ਸੁਭਾਇਮਾਨ ਹੈ। ਇੰਨਾ ਫਰਕ ਹੁੰਦਾ, ਪਰ ਸਤਿਗੁਰ ਜਿਹੜਾ ਤੇ ਪਰਮੇਸ਼ਰ ਜਿਹੜਾ ਉਹ ਇੱਕ ਹੁੰਦੇ ਹਨ, ਕਿਉਂਕਿ ਉਹ ਸਤਿਗੁਰ ਦੀ ਜਿਹੜੀ ਲਿਵ ਹੈ, ਸੁਰਤੀ ਹੈ, ਉਹ ਹਰੀ ਪ੍ਰਭੂ ਦੇ ਚਰਨਾਂ ਦੇ ਵਿੱਚ ਸਦਾ ਜੁੜੀ ਰਹਿੰਦੀ ਹੈ। ਹਰ ਹਰ ਨਾਮ ਰਮਤੋ ਸੁਚ ਸੰਜਮ, ਹਰ ਨਾਮੇ ਹੀ ਤ੍ਰਿਪਤਾਵੈ। ਪਾਤਸ਼ਾਹ ਜੀ ਬਚਨ ਕਰਦੇ ਨੇ, ਕਹਿੰਦੇ ਹਰੀ ਦਾ ਨਾਮ ਹੈ ਨਾ ਜਿਹੜਾ ਹਰ ਹਰ ਨਾਮ, ਉਹ ਸਦਾ ਹੀ ਸੰਜਮ ਬਖਸ਼ਦਾ ਹੈ, ਧੀਰਜ ਬਖਸ਼ਦਾ ਹੈ, ਸੰਤੋਖ ਦਿੰਦਾ ਹੈ, ਸੁੱਖ ਦਿੰਦਾ ਹੈ, ਮਨ ਨੂੰ ਤ੍ਰਿਪਤ ਕਰ ਦਿੰਦਾ, ਮਨ ਦੀ ਜਿਹੜੀ ਵਾਸ਼ਨਾ ਦੀ ਭੁੱਖ ਹੈ ਉਹ ਉਤਰਦੀ ਹੈ, ਜਿਹੜੀ ਕਿ ਸੰਸਾਰ ਪਦਾਰਥ ਨਹੀਂ ਤਾਰ ਸਕਦੇ। ਸੰਸਾਰੀ ਪਦਾਰਥ ਸਰੀਰ ਦੀ ਭੁੱਖ ਤਾਰਦੇ ਹਨ, ਪਰ ਮਨ ਦੀ ਭੁੱਖ ਤਾਰਨ ਵਾਸਤੇ ਸੱਚੇ ਨਾਮ ਦੀ ਜ਼ਰੂਰਤ ਹੁੰਦੀ ਹੈ। ਤੇ ਮਹਾਰਾਜ ਗੁਰੂ ਰਾਮਦਾਸ ਜੀ ਕਹਿੰਦੇ ਉਹ ਗੁਰੂ ਸੱਚੇ ਕੋਲੋਂ ਤ੍ਰਿਪਤੀ ਪ੍ਰਾਪਤ ਹੁੰਦੀ ਹੈ, ਸੱਚੇ ਨਾਮ ਦੀ ਇਹ ਵਸਤੂ ਹੈ ਜਿਹੜੀ ਸੱਚੀ ਵਸਤੂ ਪ੍ਰਾਪਤ ਹੋ ਜਾਂਦੀ ਹੈ, ਸੱਚਾ ਨਾਮ ਮਿਲ ਜਾਂਦਾ ਹੈ। ਹਰ ਹਰ ਨਾਮ ਰਮਤ ਸੁਚ ਸੰਜਮ, ਕਹਿੰਦੇ ਸੰਜਮ ਸੱਚਾ ਨਾਮ ਹੈ ਜਿਹੜਾ ਇਹ ਸੰਜਮ ਬਖਸ਼ਦਾ ਹੈ, ਧੀਰਜ ਦਿੰਦਾ ਹੈ। ਹਰ ਨਾਮੇ ਹੀ ਤ੍ਰਿਪਤ ਆਵੈ, ਕਹਿੰਦੇ ਨਾਮ ਦੇ ਨਾਲ ਹੀ ਮਨ ਪਿਆਰਿਓ ਤ੍ਰਿਪਤ ਹੋਣਾ, ਰੱਜਣਾ ਹੈ। ਕੋਈ ਪਦਾਰਥਾਂ ਨਾਲ, ਸੰਸਾਰੀ ਭੋਜਨ ਦੇ ਨਾਲ ਮਨ ਜਿਹੜਾ ਰੱਜਦਾ ਨਹੀਂ ਹੈ, ਤ੍ਰਿਪਤ ਨਹੀਂ ਹੁੰਦਾ। ਇੱਕੋ ਹੀ ਨਾਮ ਜਿਹੜਾ ਭੋਜਨ ਹੈ, ਇਹਦੇ ਨਾਲ ਮਨ ਜਿਹੜਾ ਤ੍ਰਿਪਤ ਹੁੰਦਾ, ਰੱਜਦਾ ਹੈ। ਹਰ ਨਾਮ ਤਾਣ, ਹਰ ਨਾਮ ਦੀਵਾਨ, ਹਰ ਨਾਮੋ ਰੱਖ ਕਰਾਵੈ। ਤੇ ਮਹਾਰਾਜ ਜੀ ਕਹਿੰਦੇ ਗੁਰਮੁਖਾਂ ਦਾ, ਸਤਿਗੁਰ ਦਾ ਕਹਿੰਦੇ ਨਾਮ ਹੀ ਤਾਣ ਹੈ, ਆਸਰਾ ਭਾਵ ਬਲ। ਮਹਾਰਾਜ ਜੀ ਕਹਿੰਦੇ ਹਰ ਨਾਮ ਤਾਣ ਤੋਂ ਭਾਵ ਹੁੰਦਾ ਬਲ।
ਕਹਿੰਦੇ ਨਾਮ ਹੀ ਉਹ ਸੱਚੇ ਮਾਲਕ ਦਾ, ਸਤਿਗੁਰਾਂ ਦਾ ਬਲ ਹੈ, ਨਾਮ ਹੀ ਦੀਵਾਨ ਹੈ, ਨਾਮ ਹੀ ਰਾਖਾ ਬਣਦਾ। ਕਹਿੰਦੇ ਤਿੰਨੇ ਚੀਜ਼ਾਂ ਮਾਲਕ ਦੇ ਨਾਮ ਦੇ ਵਿੱਚ ਹੀ ਪ੍ਰਾਪਤ ਹੁੰਦੀਆਂ ਹਨ। ਕਹਿੰਦੇ ਬਲ ਅਤੇ ਦੀਵਾਨ ਅਤੇ ਉਹ ਮਾਲਕ ਰਾਖੀ ਕਰਦਾ। ਕਹਿੰਦੇ ਭਗਤ ਜਿਹੜੇ ਹਨ, ਗੁਰਮੁਖ ਜਨ ਹਨ, ਉਹ ਵੀ ਸਤਿਗੁਰਾਂ ਤੋਂ ਇਹ ਸੱਚੇ ਨਾਮ ਦੀ ਇਹ ਵਸਤੂਆਂ ਲੈ ਲੈਂਦੇ ਹਨ। ਇਹ ਨਾਮ ਦੀ ਪ੍ਰਾਪਤੀ ਕਰਕੇ ਉਹਨਾਂ ਦੇ ਵਿੱਚ ਬਲ ਵੀ ਹੁੰਦਾ, ਤਾਣ ਵੀ ਹੁੰਦਾ। ਤੇ ਮਹਾਰਾਜ ਜੀ ਕਹਿੰਦੇ ਉਹ ਫਿਰ ਨਾਮ ਦੇ ਨਾਲ ਉਹ ਮਾਲਕ ਉਹਨਾਂ ਦੀ ਰਾਖੀ ਕਰਦਾ ਹੈ, ਸਦਾ ਹੀ ਅੰਗ ਸੰਗ ਰਹਿੰਦਾ ਹੈ। ਜੋ ਚਿੱਤ ਲਾਏ ਪੂਰੇ ਗੁਰ ਮੂਰਤ, ਸੋ ਮਨ ਇੱਛੇ ਫਲ ਪਾਵੈ। ਤੇ ਮਹਾਰਾਜ ਜੀ ਕਹਿੰਦੇ ਜੋ ਚਿੱਤ ਲਾਉਂਦਾ ਮਾਲਕ ਦੇ ਨਾਲ, ਚਿੱਤ ਲਾ ਕੇ ਉਹਦੀ ਪੂਜਾ ਕਰਦਾ ਹੈ। ਜਿਵੇਂ ਬਾਹਰ ਪੱਖੋਂ ਲੋਕ ਪੂਜਾ ਕਰਦੇ ਹਨ, ਕੋਈ ਕਿਸੇ ਢੰਗ ਨਾਲ ਸਰੀਰਕ ਤੌਰ ਤੇ ਪੂਜਾ ਕਰਦਾ, ਕੋਈ ਕਿਸੇ ਢੰਗ ਨਾਲ ਪੂਜਾ ਕਰਦਾ, ਕੋਈ ਧੂਫਾਂ ਜਗਾਉਂਦਾ, ਕੋਈ ਅਗਰਬੱਤੀਆਂ ਜਗਾਉਂਦਾ, ਕੋਈ ਜੋਤਾਂ ਬਾਲ ਕੇ ਪੂਜਾ ਕਰਦਾ, ਕੋਈ ਕਿਸੇ ਢੰਗ ਨਾਲ ਫੁੱਲ ਰੱਖ ਕੇ ਪੂਜਾ ਕਰਦਾ। ਪਰ ਮਾਲਕ ਦੀ ਸੱਚੀ ਪੂਜਾ ਕਿਹੜੀ ਹੈ? ਗੁਰੂ ਰਾਮਦਾਸ ਜੀ ਕਹਿੰਦੇ ਜੋ ਚਿੱਤ ਲਾਏ ਪੂਜੇ ਗੁਰ ਮੂਰਤ, ਉਹਦੀ ਮੂਰਤ ਹੈ ਨਾਮ। ਕਹਿੰਦੇ ਗੁਰਸਿੱਖ ਜਿਹੜਾ ਉਹ ਚਿੱਤ ਲਾ ਕੇ ਉਹਦੇ ਨਾਮ ਰਾਹੀਂ ਪੂਜਾ ਕਰਦਾ, ਨਾਮ ਜਪ ਕੇ ਉਹਦੀ ਪੂਜਾ ਕਰਦਾ, ਇਹ ਸੱਚੀ ਪੂਜਾ ਹੈ। ਮਹਾਰਾਜ ਜੀ ਕਹਿੰਦੇ ਜੋ ਚਿੱਤ ਲਾਏ ਪੂਜੇ ਗੁਰ ਮੂਰਤ, ਸੋ ਮਨ ਇੱਛੇ ਫਲ ਪਾਏ। ਮਹਾਰਾਜ ਜੀ ਕਹਿੰਦੇ ਮਨ ਦੇ ਵਿੱਚ ਜੋ ਮਨੋਰਥ ਪੈਦਾ ਹੁੰਦਾ ਨਾ, ਜਿਹੜੇ ਮਨੋਰਥ ਕਰਕੇ, ਇੱਛਾ ਕਰਕੇ ਗੁਰਸਿੱਖ ਪੂਜਾ ਕਰਦਾ, ਫਿਰ ਉਹ ਮਨੋਰਥ ਪੂਰਾ ਹੁੰਦਾ ਹੈ, ਉਹ ਫਲ ਦੀ ਪ੍ਰਾਪਤੀ ਹੁੰਦੀ ਹੈ। ਉਹ ਹੋ ਨਹੀਂ ਸਕਦਾ ਕਿ ਫਲ ਦੀ ਪ੍ਰਾਪਤੀ ਨਾ ਹੋਏ। ਜਦੋਂ ਮਨ ਕਰਕੇ ਮਹਾਰਾਜ ਜੀ ਕਹਿੰਦੇ ਉਹਦੇ ਨਾਮ ਨੂੰ ਵਾਰ-ਵਾਰ ਦ੍ਰਿੜ ਕਰਦਾ, ਸੱਚੀ ਮੂਰਤ ਨੂੰ ਮਨ ਵਿੱਚ ਵਸਾ ਲੈਂਦਾ, ਫਿਰ ਮਨ ਇੱਛੇ ਫਲ ਪਾਵੈ। ਮਨ ਦੇ ਵਿੱਚ ਜਿਵੇਂ ਦੀ ਇੱਛਾ ਹੁੰਦੀ ਹੈ, ਮਹਾਰਾਜ ਜੀ ਕਹਿੰਦੇ ਉਵੇਂ ਦਾ ਗੁਰਸਿੱਖ ਫਲ ਲੈ ਸਕਦਾ, ਫਲ ਪਾ ਸਕਦਾ। ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ, ਤਿਸ ਕਰਤਾ ਮਾਰ ਗਵਾਵੈ। ਫਿਰ ਅੱਗੇ ਦੇਖੋ, ਸਤਿਗੁਰੂ ਜੀ ਅਗਲੇ ਬੰਦ ਸ਼ੁਰੂ ਕਰਦੇ ਹਨ। ਪਹਿਲੋਂ ਗੁਰਸਿੱਖ ਬਾਰੇ ਤੇ ਸੱਚੇ ਗੁਰੂ ਬਾਰੇ ਵਰਣਨ ਕਰਦੇ ਹਨ ਕਿ ਇਹ ਪ੍ਰਾਪਤੀ ਹੁੰਦੀ ਹੈ। ਤੇ ਇੱਥੇ ਮਹਾਰਾਜ ਜੀ ਨਿੰਦਕਾਂ ਬਾਰੇ ਦੱਸਦੇ ਹਨ, ਜਿਹੜੇ ਨਿੰਦਿਆ ਕਰਦੇ ਹਨ ਸੱਚੇ ਗੁਰੂ ਤੋਂ ਪਰੇ ਹਨ, ਦੂਰ ਹਨ।
ਇਹ ਮਹਾਰਾਜ ਜੀ ਕਹਿੰਦੇ ਉਹਨਾਂ ਦਾ ਕੀ ਹਾਲ ਹੁੰਦਾ ਫਿਰ? ਕਹਿੰਦੇ ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ, ਕਹਿੰਦੇ ਜਿਹੜੇ ਸਤਿਗੁਰ ਪੂਰੇ ਦੀ ਨਿੰਦਿਆ ਕਰਦੇ ਹਨ, ਉਹ ਕਰਤਾ ਜਿਹੜਾ ਨਾ ਪਰਮੇਸ਼ਰ ਹਰੀ ਉਹਨਾਂ ਨੂੰ ਮਾਰ ਦਵਾਉਂਦਾ ਹੈ। ਉਹਨਾਂ ਤੋਂ ਮਾਰ ਪੈਂਦੀ ਹੈ ਉਹਨਾਂ ਨੂੰ। ਸਾਨੂੰ ਮਾਰਨ ਦੀ ਲੋੜ ਨਹੀਂ ਕਿ ਅਸੀਂ ਮਾਰਾਂਗੇ ਤਾਂ ਹੀ ਉਹਨੂੰ ਫਲ ਮਿਲਣਾ। ਜਿਹੜਾ ਗੁਰੂ ਦੀ ਨਿੰਦਿਆ ਕਰਦਾ, ਸੱਚੇ ਗੁਰੂ ਦੇ ਨਾਲ ਮੱਥਾ ਲਾਉਂਦਾ, ਸੱਚੇ ਗੁਰੂ ਦਾ ਜਿਹੜਾ ਸ਼ਰੀਕ ਬਣਦਾ ਕਿ ਅਸੀਂ ਸਜ਼ਾ ਦੇਣੀ ਹੈ ਉਹਨੂੰ। ਅਸੀਂ ਕੀ ਸਜ਼ਾ ਦੇ ਸਕਦੇ ਹਾਂ? ਅਸੀਂ ਨਹੀਂ ਸਜ਼ਾ ਦੇ ਸਕਦੇ। ਸਾਡੇ ਵਿੱਚ ਉਹ ਬਲ ਨਹੀਂ ਹੈ, ਸਾਡੇ ਵਿੱਚ ਉਹ ਤਾਕਤ ਨਹੀਂ ਕਿ ਉਹਨੂੰ ਅਸੀਂ ਸਜ਼ਾ ਦੇ ਦਈਏ। ਮਾਲਕ ਖੁਦ ਉਹਨੂੰ ਸਜ਼ਾ ਦਿੰਦਾ। ਸਤਿਗੁਰੂ ਜੀ ਕਹਿੰਦੇ, ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ, ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ, ਤਿਸ ਕਰਤਾ ਮਾਰ ਦਵਾਵੈ। ਉਹ ਕਰਤਾ ਪਰਮੇਸ਼ਰ ਹੈ ਨਾ ਜਿਹੜਾ ਹਰੀ, ਉਹਦੇ ਤੋਂ ਉਹਦੀ ਮਾਰ ਐਸੀ ਹੈ ਨਾ ਜਿਹਦਾ ਖੜਕਾ ਨਹੀਂ ਹੁੰਦਾ, ਜਿਹਦੀ ਸੋਟੀ ਦਾ ਉਹਦੀ ਮਾਰ ਪੈਂਦੀ ਹੈ ਜਦੋਂ ਫਿਰ ਦੁਬਾਰਾ ਮਨੁੱਖ ਉੱਠ ਨਹੀਂ ਸਕਦਾ, ਉਹ ਐਸੀ ਮਾਰ ਬਖਸ਼ਦਾ। ਫਿਰ ਉਹ ਵੇਲਾ ਉਸ ਹੱਥ ਨਾ ਆਵੈ, ਉਹ ਆਪਣਾ ਬੀਜਿਆ ਆਪੇ ਖਾਵੈ। ਮਹਾਰਾਜ ਜੀ ਕਹਿੰਦੇ ਫਿਰ ਵੇਲਾ ਹੱਥ ਨਹੀਂ ਆਉਂਦਾ। ਜਦੋਂ ਕੋਈ ਐਸਾ ਕੰਮ ਕਰਦਾ ਨਾ ਕੋਈ ਨਿੰਦਕ, ਤੇ ਫਿਰ ਪਛਤਾਣ ਤੋਂ ਬਿਨਾਂ ਕੀ ਮਿਲਣਾ? ਕੁਝ ਨਹੀਂ ਪ੍ਰਾਪਤ ਹੁੰਦਾ। ਜਦੋਂ ਸਮਾਂ ਹੀ ਗਵਾ ਬੈਠੇ, ਹੱਥੋਂ ਨਿਕਲ ਗਿਆ, ਖਿਸਕ ਗਿਆ, ਉਹ ਵੇਲਾ ਉਸ ਹੱਥ ਨਾ ਆਵੇ। ਜਿਵੇਂ ਦਾ ਉਹ ਬੀਜ ਲੈਂਦਾ ਨਾ, ਪਹਿਲੋਂ ਬੀਜ ਬੋ ਲੈਂਦਾ, ਉਵੇਂ ਦਾ ਖਾਣਾ ਪੈਂਦਾ, ਉਹਨੂੰ ਵੱਢਣਾ ਪੈਂਦਾ, ਉਹ ਭੋਗਣਾ ਪੈਂਦਾ। ਜਿਵੇਂ ਰਾਜੇ ਜੈ ਨੇ ਬੀਜ ਬੋਇਆ ਸੀ ਨਾ, ਇੱਕ ਉਹਦੇ ਵਾੜੇ ਦੇ ਵਿੱਚ ਇੱਕ ਆ ਜਾਂਦਾ ਭਗਤ, ਕੋਈ ਆਉਂਦਾ, ਉਹ ਉਹਦੀ ਝੋਲੀ ਦੇ ਵਿੱਚ ਇੱਕ ਲਿੱਦ ਦਾ ਬੁੱਕ ਪਾ ਦਿੰਦਾ। ਰਾਜਾ ਜੈ ਦੀ ਮਹਾਰਾਜ ਦੇ ਵਿੱਚ ਸ਼ਬਦ ਹੁੰਦਾ ਰਾਜੇ ਜਾਵਰੇ ਰਾਜੇ, ਜਿੱਥੇ ਮਹਾਰਾਜ ਜੀ ਬਚਨ ਕਰਦੇ ਨਾ, ਬਾਲੀ ਰੋਵੇ ਨਾਹਿ ਭਤਾਰ ਨਾਨਕ ਦੁਖੀਆ ਸਭ ਸੰਸਾਰ। ਇਸ ਸ਼ਬਦ ਵਿੱਚ ਉਦਾਹਰਨਾਂ ਹੁੰਦੀਆਂ ਨੇ ਰਾਜਿਆਂ ਦੀਆਂ। ਉਹਦੇ ਵਿੱਚ ਇੱਕ ਰਾਜੇ ਜੈ ਦੀ ਵੀ ਉਦਾਹਰਣ ਹੁੰਦੀ ਹੈ, ਜਿਹੜਾ ਕਿ ਗਰਮੀ ਦੇ ਦਿਨਾਂ ਵਿੱਚ ਆਪਣੇ ਵਾੜੇ 'ਚ ਖੜਿਆ ਹੁੰਦਾ। ਵਾੜੇ 'ਚ ਖੜੇ ਦੇ ਖੜੇ ਇੱਕ ਕੋਈ ਸਾਧੂ ਕੋਈ ਫਕੀਰ ਹੁੰਦਾ, ਕਹਿੰਦਾ ਉਹ ਰਾਜੇ ਨੂੰ ਦੇਖ ਕੇ, ਜਿਵੇਂ ਕੋਈ ਰਾਜੇ ਨੂੰ ਦੇਖ ਕੇ ਆ ਜਾਵੇ ਕਿ ਰਾਜਾ ਖੜਾ ਯਾਰ, ਉਹ ਤੋਂ ਕੁਝ ਮਿਲੇਗਾ, ਹੀ ਪਰਜਾ ਦਾ ਪਾਲਣਹਾਰ ਹੈ ਰਾਜਾ, ਕਿ ਉਹਦੇ ਕੋਲ ਜਾਣਾ ਕੁਝ ਨਾ ਕੁਝ ਦੇ ਦੇਗਾ, ਕੋਈ ਮੋਹਰਾਂ ਦੇ ਦੇਗਾ, ਕੋਈ ਧਨ ਦੇ ਦੇਗਾ। ਉਹ ਫਕੀਰ ਵਿਚਾਰਾ ਚਲਾ ਜਾਂਦਾ, ਉਹਦੇ ਵਾੜੇ ਵਿੱਚ ਜਾ ਕੇ ਕਹਿੰਦਾ, ਰਾਜਨ ਕੋਈ ਦਾਨ ਦੇਵੋ। ਰਾਜੇ ਅਜੇ ਨੂੰ ਕਹਿੰਦਾ, ਫਕੀਰ ਕਹਿੰਦਾ, ਰਾਜਨ ਕੋਈ ਦਾਨ ਦੇਵੋ। ਤੇ ਰਾਜਾ ਗੁੱਸੇ 'ਚ ਹੁੰਦਾ, ਗਰਮੀ ਬਹੁਤ ਹੁੰਦੀ ਹੈ, ਉੱਥੇ ਕੋਈ ਹੋਰ ਵਸਤੂ ਨਹੀਂ ਹੁੰਦੀ। ਰਾਜਾ ਅਜੇ ਇੱਕ ਲਿੱਦ ਦਾ ਬੁੱਕ ਭਰ ਕੇ ਉਹਦੀ ਝੋਲੀ ਵਿੱਚ, ਠੂਠੇ ਵਿੱਚ ਪਾ ਦਿੰਦਾ।
ਉਸ ਫਕੀਰ ਦੇ ਉਹ ਸਾਈਂ ਦਾ ਪੱਕਾ ਫਕੀਰ ਹੁੰਦਾ, ਭਗਤ ਹੁੰਦਾ, ਜਿਹੜਾ ਉਹ ਫਕੀਰ ਹੁੰਦਾ ਉਸੇ ਵੇਲੇ ਕਹਿ ਦਿੰਦਾ, ਰਾਜਨ ਤੇਰਾ ਦਾਨ ਫਲੀਭੂਤ ਹੋਏ। ਕੋਈ ਗਾਲ ਨਹੀਂ ਕੱਢਦਾ ਰਾਜੇ ਨੂੰ, ਰਾਜੇ ਨੂੰ ਕੋਈ ਗਾਲ, ਕੋਈ ਮਾੜੇ ਦੁਰਬਚਨ ਨਹੀਂ ਬੋਲਦਾ, ਇੰਨਾ ਕਹਿ ਕੇ ਚਲਾ ਜਾਂਦਾ, ਰਾਜਨ ਤੇਰਾ ਦਾਨ ਫਲੀਭੂਤ ਹੋਏ। ਇੰਨਾ ਬਚਨ ਕਹਿ ਕੇ ਉਹ ਜਿਹੜਾ ਫਕੀਰ ਚਲਾ ਜਾਂਦਾ, ਜੰਗਲ ਦੇ ਵਿੱਚ ਰਹਿੰਦਾ, ਕੁਟੀਆ ਅੱਗੇ ਜਾ ਕੇ ਬੁੱਕ ਲਿੱਦ ਦਾ ਰੱਖ ਦਿੰਦਾ। ਉਹ ਲਿੱਦ ਦਾ ਬੁੱਕ ਪਿਆ ਰਹਿੰਦਾ, ਜਿਵੇਂ ਜਿਵੇਂ ਸਮਾਂ ਨਿਕਲਦਾ ਉਹ ਫਲੀਭੂਤ ਹੋਈ ਜਾਂਦਾ, ਢੇਰ ਲੱਗ ਜਾਂਦਾ ਲਿੱਦ ਦਾ। ਤੇ ਰਾਜਾ ਜਿਹੜਾ ਕਈ ਕਈ ਮਹੀਨੇ ਬੀਤ ਜਾਂਦੇ ਨੇ, ਬੀਤਣ ਤੋਂ ਬਾਅਦ ਸ਼ਿਕਾਰ ਖੇਡਣ ਜਾਂਦਾ। ਸ਼ਿਕਾਰ ਖੇਡਦਾ ਖੇਡਦਾ ਗਰਮੀ ਦੇ ਦਿਨ ਹੁੰਦੇ ਹਨ, ਪਾਣੀ ਦੀ ਪਿਆਸ ਲੱਗ ਜਾਂਦੀ ਹੈ। ਮੂੰਹ ਸੁੱਕਦਾ, ਜਾ ਕੇ ਉਸ ਕੁਟੀਆ ਦੇ ਅੱਗੇ ਦੇਖਦਾ ਕਿ ਲਿੱਦ ਪਈ ਹੈ, ਇੱਥੇ ਕੋਈ ਨਾ ਕੋਈ ਹੋਵੇਗਾ। ਢੇਰ ਲਿੱਦ ਦਾ ਲੱਗਾ ਹੁੰਦਾ ਬਾਹਰ। ਅੰਦਰੋਂ ਸਾਧੂ ਵਿਚਾਰਾ ਰਹਿੰਦਾ ਤੇ ਸਾਧ ਸੰਗਤ ਜੀ ਉਹ ਜਾ ਕੇ ਆਵਾਜ਼ ਮਾਰਦਾ ਉਸ ਸਾਧੂ ਨੂੰ, ਕਹਿੰਦੇ ਭਾਈ ਪਿਆਸ ਬਹੁਤ ਲੱਗੀ ਹੈ, ਪਾਣੀ ਪਿਆਓ। ਤੇ ਉਹ ਸਾਧੂ ਬਾਹਰ ਆਉਂਦਾ, ਫਕੀਰ ਬਾਹਰ ਆਉਂਦਾ ਤੇ ਉਹ ਪਛਾਣ ਲੈਂਦਾ ਇਹ ਤੇ ਉਹੀ ਰਾਜਾ ਹੈ। ਤੇ ਜਿਸ ਵੇਲੇ ਠੰਡਾ ਜਲ ਘੜੇ ਦਾ ਛਕਾਂਦਾ ਹੈ ਤੇ ਪੀ ਕੇ ਤ੍ਰਿਪਤ ਹੋ ਜਾਂਦਾ ਰਾਜਾ, ਤੇ ਫਿਰ ਸਵਾਲ ਕਰਦਾ, ਉਹ ਲਿੱਦ ਦੇਖ ਕੇ ਆਲੇ ਦੁਆਲੇ ਦੇਖਦਾ, ਯਾਰ ਇੱਥੇ ਤਾਂ ਕੋਈ ਜਾਨਵਰ ਨਹੀਂ ਹੈ, ਕੋਈ ਪਸ਼ੂ ਨਹੀਂ ਹੈ, ਕੋਈ ਘੋੜਾ ਨਹੀਂ ਹੈ, ਪਰ ਲਿੱਦ ਦਾ ਢੇਰ ਲੱਗਿਆ ਹੋਇਆ। ਤੇ ਸਵਾਲ ਕਰ ਦਿੰਦਾ ਉਸ ਰਾਜੇ ਨੂੰ, ਰਾਜਾ ਉਸ ਫਕੀਰ ਨੂੰ ਸਵਾਲ ਕਰਦਾ, ਫਕੀਰ ਜੀ, ਸਾਈਂ ਜੀ, ਇਹ ਬਾਹਰ ਲਿੱਦ ਇੰਨੀ ਜ਼ਿਆਦੀ ਪਈ ਹੈ, ਕੋਈ ਘੋੜਾ ਤਾਂ ਦਿਖਦਾ ਨਹੀਂ ਬਾਹਰ, ਕੋਈ ਜਾਨਵਰ, ਕੋਈ ਪਸ਼ੂ ਤਾਂ ਦਿਖਦਾ ਨਹੀਂ। ਤੇ ਉਹ ਜਵਾਬ ਦਿੰਦਾ ਕਿ ਰਾਜਨ, ਹੱਸ ਕੇ ਨਾ ਉਹ ਫਕੀਰ ਜਵਾਬ ਦਿੰਦਾ, ਕਹਿੰਦੇ ਰਾਜਨ ਤੇਰਾ ਦਿੱਤਾ ਹੋਇਆ ਹੀ ਦਾਨ ਫਲੀਭੂਤ ਹੋ ਰਿਹਾ। ਕਈ ਮਹੀਨੇ ਪਹਿਲੋਂ ਮੈਂ ਗਿਆ ਸੀ, ਦੁਪਹਿਰ ਦਾ ਸਮਾਂ ਸੀ, ਉਹ ਹੈਰਾਨ ਪਰੇਸ਼ਾਨ ਹੋ ਜਾਂਦਾ ਰਾਜਾ ਅਜੇ, ਕਹਿੰਦਾ ਉਸ ਦਿਨ ਤੁਸੀਂ ਵਾੜੇ 'ਚ ਖੜੇ ਹੋਏ ਸੀ, ਦੁਪਹਿਰ ਦਾ ਵੇਲਾ ਸੀ, ਤੁਸੀਂ ਪਹਿਲੋਂ ਹੀ ਕਿਸੇ ਗੱਲ ਤੋਂ ਪਰੇਸ਼ਾਨ ਹੋਵੋਗੇ। ਜਿਸ ਵੇਲੇ ਮੈਂ ਜਾ ਕੇ ਕਿਹਾ ਰਾਜਨ ਕੋਈ ਦਾਨ ਦੇਵੋ, ਤੇ ਉਸ ਵੇਲੇ ਤੁਸੀਂ ਬੁੱਕ ਲਿੱਦ ਦਾ ਭਰ ਕੇ ਮੇਰੀ ਝੋਲੀ 'ਚ ਪਾਇਆ, ਕਹਿੰਦੇ ਲੈ ਇਹ ਮੇਰੇ ਕੋਲ ਤਾਂ ਹੁਣ ਕੁਝ ਹੈ ਨਹੀਂ, ਲਿੱਦ ਲੈ ਜਾ। ਕਹਿੰਦੇ ਉਸ ਦਾਨ ਜਿਹੜਾ ਫਲੀਭੂਤ ਹੋ ਗਿਆ, ਇਹ ਢੇਰ ਜਿਹੜਾ ਉਸ ਲਿੱਦ ਦੇ ਬੁੱਕ ਦਾ ਹੀ ਹੈ। ਤੇ ਰਾਜਾ ਜਿਹੜਾ ਸੀ ਬੜਾ ਪਰੇਸ਼ਾਨ ਹੋਇਆ ਤੇ ਨਾਲ ਦੀ ਨਾਲ ਉਹਨੇ ਫਕੀਰ ਨੇ ਕਿਹਾ, ਭਾਈ ਇਹ ਖਾਣਾ ਵੀ ਪੈਣਾ ਦਾਨ ਜਿਹੜਾ ਦਿੱਤਾ, ਇਹ ਸਮਾਂ ਆਉਣ ਤੇ ਤੈਨੂੰ ਛਕਣਾ ਪੈਣਾ, ਜਿਵੇਂ ਦਾ ਕੋਈ ਦਾਨ ਦਿੰਦਾ ਉਵੇਂ ਦਾ ਪਾਣਾ ਪੈਂਦਾ। ਤੇ ਰਾਜਾ ਜਿਹੜਾ ਸੀ ਉਹ ਉਸੇ ਵੇਲੇ ਪਰੇਸ਼ਾਨ ਹੋ ਗਿਆ, ਦੁਬਿਧਾ 'ਚ ਫਸਿਆ ਹੋਇਆ ਸਵਾਲ ਕਰਦਾ ਫਕੀਰ ਨੂੰ, ਕਹਿੰਦੇ ਫਕੀਰ ਸਾਈਂ ਫਕੀਰ ਤੂੰ ਇਹ ਦੱਸ ਕਿ ਇਹ ਕਿਸ ਤਰ੍ਹਾਂ ਬਖਸ਼ਿਆ ਜਾਵਾਂਗਾ ਮੈਂ? ਉਹ ਭਗਤ ਨੂੰ ਜਾ ਸਵਾਲ ਕਰਦਾ, ਮਾਫੀ ਮੰਗਦਾ, ਤੇ ਉਹ ਜਿਹੜਾ ਰੱਬ ਦਾ ਪਿਆਰਾ ਹੁੰਦਾ ਕਹਿੰਦਾ ਰਾਜਨ ਇਹ ਥਾਣ ਤਾਂ ਤੈਨੂੰ ਖਾਣਾ ਹੀ ਪੈਣਾ, ਜਿਹੜਾ ਦਿੱਤਾ ਹੋਇਆ ਦਾਨ ਹੈ ਉਹ ਤਾਂ ਵੱਢਣਾ ਹੀ ਪੈਂਦਾ। ਜਿਵੇਂ ਦਾ ਅਸੀਂ ਫਲ ਬੀਜਾਂਗੇ ਉਵੇਂ ਦਾ ਪਾਣੀ ਪੈਂਦਾ। ਪਰ ਇੱਕ ਜੁਗਤੀ ਹੈ ਜਿਹਦੇ ਨਾਲ ਤੂੰ ਬਖਸ਼ਿਆ ਜਾਵੇਂਗਾ। ਕਹਿੰਦੇ ਜਿੰਨਾ ਕੁ ਤੂੰ ਦਾਨ ਮੇਰੀ ਝੋਲੀ 'ਚ ਪਾਇਆ ਸੀ ਬੁੱਕ, ਓਨਾ ਕੁ ਦਾਨ ਬੁੱਕ ਭਰ ਕੇ ਮੈਂ ਤੇਰੀ ਝੋਲੀ 'ਚ ਪਾਵਾਂਗਾ। ਉਹ ਜਾ ਕੇ ਚੂਰਨ ਬਣਾ ਕੇ ਖਾਈ ਜਾਈਂ, ਇਹ ਸਾਰਾ ਢੇਰ ਦਾ ਢੇਰ ਆਪਣੇ ਆਪ ਐਟੋਮੈਟਿਕ ਖਤਮ ਹੋਣਾ ਸ਼ੁਰੂ ਹੋ ਜਾਏਗਾ। ਤੇ ਰਾਜਾ ਬਹੁਤ ਦੁਖੀ ਹੁੰਦਾ ਹੈ। ਉੱਥੇ ਮਹਾਰਾਜ ਜੀ ਰਾਜਿਆਂ ਦੀਆਂ ਉਦਾਹਰਣਾਂ ਦੇ ਦੇਣ ਪਾਤਸ਼ਾਹ ਜੀ, ਤਾਂ ਹੀ ਕਹਿੰਦੇ ਨਾਨਕ ਬਾਲੀ ਰੋਵੇ ਨਾਹੀ ਭੁਤਾਰ, ਨਾਨਕ ਦੁਖੀਆ ਸਭ ਸੰਸਾਰ। ਉੱਥੇ ਰਾਵਣ ਦੀ ਉਦਾਹਰਣ ਤੇ ਉੱਥੇ ਇੰਨੇ ਰਾਜਿਆਂ ਦੀ ਮਹਾਰਾਜ ਜੀ ਉਦਾਹਰਨ ਦਿੱਤੀ ਕਿ ਇੱਥੇ ਸੰਸਾਰ 'ਚ ਕੋਈ ਵੀ ਸੁਖੀ ਨਹੀਂ, ਕੋਈ ਕਿਸੇ ਕਾਰਨ ਤੋਂ ਦੁਖੀ ਹੋ ਕੇ ਚਲਾ ਜਾਂਦਾ, ਕੋਈ ਕਿਸੇ ਕਾਰਨ ਤੋਂ। ਉਹੀ ਸੁਖੀ ਹੈ ਜਿਹੜਾ ਨਾਮ ਜਪਦਾ, ਜਿਹੜਾ ਨਾਮ ਦੇ ਨਾਲ ਸੁਰਤੀ ਲਿਵ ਜਿਹਦੀ ਜੁੜੀ ਹੋਈ ਹੈ। ਤੇ ਉਹ ਦਾਨ ਦਾ ਫਲ ਉਹ ਰਾਜੇ ਨੂੰ ਅਜੇ ਨੂੰ ਪਾਣਾ ਪਿਆ ਸੀ। ਕਹਿਣ ਤੋਂ ਭਾਵ ਹੈ ਕਿ ਜਿਵੇਂ ਦਾ ਕੋਈ ਬੀਜਦਾ, ਮਹਾਰਾਜ ਜੀ ਕਹਿੰਦੇ ਉਵੇਂ ਦਾ ਉਹਨੂੰ ਪ੍ਰਾਪਤੀ ਤਾਂ ਹੁੰਦੀ ਹੈ। ਉਹ ਵੇਲਾ ਉਸ ਹੱਥ ਨਾ ਆਵੇ, ਉਹ ਆਪਣਾ ਬੀਜਿਆ ਆਪੇ ਖਾਵੇ। ਜਿਵੇਂ ਦਾ ਮਹਾਰਾਜ ਜੀ ਕਹਿੰਦੇ ਭਾਈ ਕੋਈ ਬੀਜਦਾ ਉਹਨੂੰ ਖਾਣਾ ਤਾਂ ਪਵੇਗਾ। ਨਰਕ ਘੋਰ ਮੂੰਹ ਕਾਲੇ ਕਾਂਢਿਆ, ਜਿਉ ਤਸਕਰ ਪਾਏ ਗਲਾਵੇ। ਤੇ ਮਹਾਰਾਜ ਜੀ ਕਹਿੰਦੇ ਫਿਰ ਘੋਰ ਨਰਕ ਵਿੱਚ ਵਾਸਾ ਹੁੰਦਾ, ਜਿਵੇਂ ਕਿ ਚੋਰ ਨੂੰ ਬੰਨ੍ਹ ਕੇ ਲਿਜਾਂਦੇ ਹਨ। ਤਸਕਰ ਚੋਰ ਨੂੰ ਕਹਿੰਦੇ ਹਨ। ਤਸਕਰ ਪਾਏ ਗਲਾਵੇ, ਕਹਿੰਦੇ ਜਿਵੇਂ ਤਸਕਰ ਦੇ ਚੋਰ ਦੇ ਗਲ ਵਿੱਚ ਰੱਸਾ ਪਾ ਕੇ ਉਹਨੂੰ ਬੰਨ੍ਹ ਕੇ ਲੈ ਜਾਂਦੇ ਹਨ। ਕਹਿੰਦੇ ਜਿਹੜਾ ਐਸਾ ਮਨੁੱਖ ਹੁੰਦਾ ਉਹ ਵੀ ਨਰਕ ਘੋਰ ਵਿੱਚ ਉਹਨੂੰ ਵੀ ਇਸੇ ਤਰ੍ਹਾਂ ਮੂੰਹ ਕਾਲਾ ਕਰਕੇ ਬੰਨ੍ਹ ਕੇ ਲਿਜਾਇਆ ਜਾਂਦਾ ਹੈ। ਫਿਰ ਸਤਿਗੁਰ ਕੀ ਸਰਨੀ ਪਵੈ ਤਾਂ ਉਬਰੇ ਜਾਂ ਹਰ ਹਰ ਨਾਮ ਧਿਆਵੈ। ਤੇ ਮਹਾਰਾਜ ਜੀ ਕਹਿੰਦੇ ਕਿਵੇਂ ਬਖਸ਼ਿਆ ਜਾਂਦਾ? ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ ਫਿਰ ਸਤਿਗੁਰ ਕੀ ਸਰਨੀ ਪਵੈ। ਜੇ ਬਖਸ਼ਾਣਾ ਤੇ ਮਹਾਰਾਜ ਜੀ ਕਹਿੰਦੇ ਫਿਰ ਗੁਰੂ ਸੱਚੇ ਦੀ ਸ਼ਰਨ ਪੈ ਜਾਵੇ, ਗੁਰੂ ਦੀ ਸ਼ਰਨ ਆਉਣ ਲੱਗ ਜਾਵੇ। ਗੁਰੂ ਦੀ ਸ਼ਰਨ ਵਿੱਚ ਆਉਣ ਦੇ ਨਾਲ ਤਾਂ ਉਬਰੇ ਜਾਂ ਹਰ ਹਰ ਨਾਮ ਧਿਆਵੇ। ਕਹਿੰਦੇ ਜਿਵੇਂ ਜਿਵੇਂ ਹਰੀ ਦੇ ਨਾਮ ਨੂੰ ਕੋਈ ਧਿਆਉਂਦਾ ਹੈ, ਕੋਈ ਜਗਿਆਸੂ ਜਪਣਾ ਕਰਦਾ, ਫਿਰ ਉਹ ਇਸ ਪਾਪਾਂ ਤੋਂ ਬਚ ਜਾਂਦਾ ਹੈ। ਉਹਦੀ ਮੱਤ ਜਿਹੜੀ ਉਹ ਮੈਲੀ ਹੁੰਦੀ ਹੈ ਪਹਿਲੋਂ, ਉਹ ਗੁਰੂ ਨੂੰ ਧਿਆਉਣ ਦੇ ਨਾਲ, ਨਾਮ ਨੂੰ ਜਪਣ ਦੇ ਨਾਲ ਉਹ ਨਿਰਮਲ ਬਣ ਜਾਂਦੀ ਹੈ। ਜਿਸ ਤਰ੍ਹਾਂ ਬਾਲਮੀਕ ਬਟਵਾਰੇ ਦੀ ਬਣੀ ਸੀ ਨਾ ਨਿਰਮਲ, ਤੇ ਮਹਾਰਾਜ ਜੀ ਕਹਿੰਦੇ ਕੋਈ ਵੀ ਆ ਜਾਵੇ ਇੱਥੇ, ਕੋਈ ਇਹ ਨਹੀਂ ਕਿ ਸਾਧ ਹੀ ਹੁੰਦੇ ਹਨ, ਕੋਈ ਆਮ ਆਦਮੀ ਹੁੰਦਾ, ਇੱਥੇ ਚੋਰ ਵੀ ਆਣ ਕੇ ਬਹਿ ਸਕਦਾ, ਇੱਥੇ ਮੈਲੀ ਮੱਤ ਵਾਲਾ ਵੀ ਬਹਿ ਸਕਦਾ। ਇਹ ਚਾਰੇ ਦਰਵਾਜ਼ੇ ਮਹਾਰਾਜ ਨੇ ਖੋਲ੍ਹ ਤੇ ਚੌਂ ਵਰਨਾਂ ਦਾ ਕੋਈ ਵੀ ਆਣ ਕੇ ਇੱਥੇ ਗੁਰੂ ਦੀ ਸਿੱਖਿਆ ਜਦੋਂ ਲੈਂਦਾ, ਉਹਦਾ ਜਿਹੜਾ ਮਨ ਮੈਲਾ ਹੈ ਨਾ ਉਹ ਸਾਫ਼ ਹੋਣਾ ਸ਼ੁਰੂ ਹੋ ਜਾਂਦਾ, ਉਹਦੇ ਤੋਂ ਵਿਕਾਰਾਂ ਦੀ, ਪਾਪਾਂ ਦੀ ਮੈਲ ਲਹਿ ਜਾਂਦੀ ਹੈ। ਪਾਤਸ਼ਾਹ ਜੀ ਕਹਿੰਦੇ ਫਿਰ ਸਤਿਗੁਰ ਕੀ ਸਰਣੀ ਪਵੈ ਤਾਂ ਉਬਰੇ ਜਾਂ ਹਰ ਹਰ ਨਾਮ ਧਿਆਵੇ। ਜਿਵੇਂ ਜਿਵੇਂ ਹਰੀ ਦੇ ਨਾਮ ਨੂੰ ਧਿਆਉਂਦਾ ਹੈ, ਹਰ ਬਾਤਾਂ ਆਖ ਸੁਨਾਏ, ਨਾਨਕ ਹਰ ਕਰਤੇ ਏਵੈ ਭਾਵੈ। ਤੇ ਮਹਾਰਾਜ ਜੀ ਕਹਿੰਦੇ ਜੇ ਉਹ ਬਾਤਾਂ ਕਰੀ ਜਾਏ ਬਾਹਰ ਪੱਖੋਂ, ਬਕ ਬਾਤਾਂ ਆਖ ਆਖ ਕੇ ਸੁਣਾਈ ਜਾਏ, ਤੇ ਮਹਾਰਾਜ ਜੀ ਕਹਿੰਦੇ ਫਿਰ ਉਹ ਬਾਤਾਂ ਦਾ, ਬਾਹਰਲੀਆਂ ਗੱਲਾਂ ਦਾ ਉਹਦਾ ਕੋਈ ਲਾਭ ਨਹੀਂ ਹੈ। ਜੇ ਸੱਚੇ ਮਾਲਕ ਨੂੰ, ਹਰੀ ਨੂੰ ਮਨ ਪੱਖੋਂ ਧਿਆਉਂਦਾ, ਨਾਨਕ ਹਰ ਕਰਤੇ ਏਵੇ ਭਾਵੈ, ਫਿਰ ਉਹਨੂੰ ਭਾ ਜਾਂਦਾ, ਚੰਗਾ ਲੱਗਦਾ। ਮਹੱਲਾ ਚੌਥਾ। ਪੂਰੇ ਗੁਰ ਕਾ ਹੁਕਮ ਨਾ ਮੰਨੈ, ਉਹ ਮਨਮੁਖ ਅਗਿਆਨ ਮੁਠਾ ਬਿਖ ਮਾਇਆ। ਤੇ ਮਹਾਰਾਜ ਜੀ ਅੱਗੇ ਫਿਰ ਬਚਨ ਕਰਦੇ ਹਨ ਚੌਥੇ ਪਾਤਸ਼ਾਹ, ਕਹਿੰਦੇ ਪੂਰੇ ਗੁਰਾਂ ਦਾ ਜੇ ਹੁਕਮ ਮੰਨ ਲਵੇ, ਉਹਦੇ ਹੁਕਮ ਤੇ ਚੱਲੇ, ਉਹਦੇ ਹੁਕਮ ਦੀ ਪਾਲਣਾ ਕਰੇ, ਤੇ ਮਹਾਰਾਜ ਜੀ ਕਹਿੰਦੇ ਉਹ ਮਨਮੁਖ ਗਿਆਨ ਮੁਠਾ ਬਿਖ ਮਾਇਆ। ਕਹਿੰਦੇ ਜੇ ਹੁਕਮ ਨਹੀਂ ਮੰਨਦਾ, ਉਹ ਮਨਮੁਖ ਜਿਹੜਾ ਅਗਿਆਨਤਾ ਦੇ ਹਨੇਰੇ ਵਿੱਚ ਅੰਨ੍ਹਾ ਰਹਿੰਦਾ ਹੈ, ਮਾਇਆ ਦੇ ਮੱਧ ਵਿੱਚ ਜ਼ਿੰਦਗੀ ਗਵਾ ਬੈਠਦਾ, ਸਮਾਂ ਗਵਾਈ ਜਾਂਦਾ। ਉਹ ਅੰਦਰ ਕੂੜ ਕੂੜੋ ਘਰ ਬੁਝੈ, ਅਣਹੁੰਦੇ ਝਗੜੇ ਦੱਜ ਉਸ ਦਾ ਗਲ ਪਾਇਆ। ਤੇ ਮਹਾਰਾਜ ਜੀ ਕਹਿੰਦੇ ਉਹ ਅੰਦਰੋਂ ਵੀ ਕੂੜ ਤੇ ਬਾਹਰੋਂ ਵੀ ਕੂੜ। ਜਿਹੜਾ ਮਨਮੁਖ ਆਦਮੀ ਹੁੰਦਾ, ਉਹਦੀ ਜੀਭ ਤੇ ਵੀ ਕੂੜ ਹੀ ਹੁੰਦਾ, ਫਿੱਕੇ ਬੋਲ ਹੁੰਦੇ ਹਨ। ਤੇ ਮਹਾਰਾਜ ਜੀ ਕਹਿੰਦੇ ਅੰਦਰ ਵੀ ਜ਼ਹਿਰ ਹੁੰਦਾ, ਅੰਦਰ ਵੀ ਵਿਕਾਰਾਂ ਦਾ ਕੂੜਾ ਇਕੱਠਾ ਕੀਤਾ ਹੁੰਦਾ, ਅਣਹੁੰਦੇ ਝਗੜੇ। ਮਹਾਰਾਜ ਜੀ ਕਹਿੰਦੇ ਐਵੇਂ ਫਾਲਤੂ ਦੇ ਝਗੜੇ ਲੈਂਦਾ। ਜਿਹੜਾ ਮਨਮੁਖ ਆਦਮੀ ਹੁੰਦਾ, ਉਹਦੀ ਬਿਰਤੀ ਐਸੀ ਹੁੰਦੀ ਹੈ, ਬਾਹਰੋਂ ਵੀ ਜੀਭਾ ਤੇ ਵੀ ਕੂੜ ਤੇ ਅੰਦਰੋਂ ਵੀ ਮਹਾਰਾਜ ਜੀ ਕਹਿੰਦੇ ਵਿਕਾਰਾਂ ਦਾ ਕੂੜ ਇਕੱਠਾ ਕੀਤਾ ਹੁੰਦਾ ਹੈ। ਤੇ ਮਹਾਰਾਜ ਜੀ ਕਹਿੰਦੇ ਉਹ ਫਾਲਤੂ ਦੇ ਕਦੀ ਕਿਸੇ ਨਾਲ ਝਗੜਾ, ਕਦੀ ਕਿਸੇ ਨਾਲ ਲੜਾਈ, ਕਿਉਂਕਿ ਉਹਦੀ ਬਿਰਤੀ ਐਸੀ ਹੁੰਦੀ ਹੈ। ਉਹ ਗੱਲ ਫਰੋਸੀ ਕਰੇ ਬੋਤੇਰੀ, ਉਹਦਾ ਬੋਲਿਆ ਕਿਸੇ ਨਾ ਭਾਇਆ। ਮਹਾਰਾਜ ਜੀ ਕਹਿੰਦੇ ਉਹਦੀਆਂ ਗੱਲਾਂ ਬਾਤਾਂ ਐਸੀਆਂ ਹੁੰਦੀਆਂ ਨੇ, ਕਿਉਂਕਿ ਕੋਈ ਮਾਂ ਜੀਭਾ ਤੇ ਰਸ ਨਹੀਂ ਹੁੰਦਾ, ਫਿੱਕੇ ਬੋਲ ਹੁੰਦੇ ਹਨ। ਉਹਦਾ ਬੋਲਿਆ ਕਿਸੇ ਨੂੰ ਸੁਕਾਂਦਾ ਨਹੀਂ, ਭਾਉਂਦਾ ਨਹੀਂ। ਉਹ ਘਰ ਘਰ ਹੰਢੇ ਜਿਉ ਰਨ ਦੁਹਾਗਨ, ਉਸ ਨਾਲ ਜੋੜੈ ਉਸ ਪੀ ਲੱਛਣ ਲਾਇਆ। ਇੱਥੇ ਸਤਿਗੁਰੂ ਜੀ ਪਾਤਸ਼ਾਹ ਜੀ ਉਦਾਹਰਨ ਲੈ ਰਹੇ ਹਨ। ਕਹਿੰਦੇ ਜਿਵੇਂ ਘਰ ਘਰ ਇੱਕ ਦੁਆਚਾਰੀ ਜਿਹੜੀ ਇਸਤਰੀ ਹੈ ਨਾ, ਉਹ ਫਿਰਦੀ ਹੈ, ਜਿਹੜੀ ਕੋਈ ਉਹਦੇ ਨਾਲ ਮਹਾਰਾਜ ਜੀ ਕਹਿੰਦੇ ਸੰਗ ਕਰਦੀ ਹੈ ਇਸਤਰੀ, ਉਹਨੂੰ ਵੀ ਲੋਕ ਉਵੇਂ ਦੀ ਕਹਿਣ ਲੱਗ ਜਾਂਦੇ ਹਨ। ਉਹਦਾ ਸੰਗ ਤੋਂ ਲੋਕ ਡਰਦੇ ਹਨ, ਦੂਰ ਰਹਿੰਦੇ ਹਨ। ਕਹਿੰਦੇ ਇਸ ਤਰ੍ਹਾਂ ਆਮ ਲੋਕ ਕਹਿ ਲੈਂਦੇ, ਭਾਈ ਇਹਦੇ ਕੋਲ ਨਾ ਜਾਇਓ, ਐਵੇਂ ਦਾ ਤੇਰਾ ਲੱਛਣ ਹੋ ਜਾਵੇਗਾ।
ਇਹਦੀ ਬਿਰਤੀ ਜਿਹੜੀ ਐਵੇਂ ਦੀ ਹੋ ਜਾਵੇਗੀ, ਇਹਦਾ ਸੰਗ ਛੱਡ ਦਿਓ। ਆਪਾਂ ਆਮ ਕਹਿੰਦੇ ਆ ਤੇ ਮਹਾਰਾਜ ਜੀ ਕਹਿੰਦੇ ਜੇ ਉਹਦਾ ਸੰਗ ਕਰਦੇ ਆ ਤੇ ਉਵੇਂ ਦਾ ਲੱਛਣ ਹੋ ਜਾਂਦਾ। ਗੁਰਮੁਖ ਹੋਏ ਸੋ ਲਿਪਤੋ ਵਰਤੈ, ਉਸ ਦਾ ਪਾਸ ਛੱਡ ਗੁਰ ਪਾਸ ਬਹਿ ਜਾਇਆ। ਤੇ ਕਹਿੰਦੇ ਗੁਰਮੁਖ ਜਿਹੜੇ ਆ, ਗੁਰਮੁਖ ਜਨ ਜਿਹੜਾ ਉਹ ਸਦਾ ਹੀ ਸੱਚੇ ਨਾਮ ਨੂੰ ਹਿਰਦੇ ਵਿੱਚ ਵਸਾਉਂਦੇ ਹਨ। ਗੁਰਮੁਖ ਹੋਏ ਸੋ ਲਿਪਤੋ ਵਰਤੈ, ਉਹ ਸਦਾ ਹੀ ਉਹਦੇ ਵਿੱਚ ਗੁਰਮੁਖਾਂ ਦੇ ਵਿੱਚ ਮਹਾਰਾਜ ਜੀ ਲਿਪਤ ਗੁਪਤ ਵਰਤਦਾ ਹੈ। ਉਹਨਾਂ ਦਾ ਸੰਗ ਮਹਾਰਾਜ ਜੀ ਕਹਿੰਦੇ ਉਹ ਸਦਾ ਹੀ ਗੁਰੂ ਦਾ ਸੰਗ ਕਰਦੇ ਹਨ, ਗੁਰੂ ਦੇ ਕੋਲ ਬਹਿੰਦੇ ਹਨ। ਜੋ ਗੁਰ ਗੋਪੇ ਆਪਣਾ ਸੋ ਭਲਾ ਨਾਹੀ ਪੰਚੋ, ਉਨ ਲਾਹਾ ਮੂਲ ਸਭ ਗਵਾਇਆ। ਤੇ ਮਹਾਰਾਜ ਜੀ ਕਹਿੰਦੇ ਜਦੋਂ ਗੁਰੂ ਦਾ ਸੰਗ ਕੋਈ ਕਰਦਾ, ਉਹ ਪੰਜਾਂ ਤੋਂ ਉਹਨਾਂ ਦਾ ਖਹਿੜਾ ਛੁੱਟ ਜਾਂਦਾ, ਜਿਹੜੇ ਪੰਜ ਵਿਕਾਰ, ਪੰਜ ਕਿਰਸਾਨ ਹਨ। ਜੋ ਗੁਰ ਗੋਪੇ ਆਪਣਾ ਸੋ ਭਲਾ ਨਾਹੀ ਪੰਚੋ, ਉਨ ਲਾਹਾ ਮੂਲ ਸਭ ਗਵਾਇਆ। ਤੇ ਮਹਾਰਾਜ ਜੀ ਕਹਿੰਦੇ ਜਿਹੜੇ ਗੁਰੂ ਤੋਂ ਦੂਰ ਹੋ ਜਾਂਦੇ ਹਨ ਮਨਮੁਖ, ਉਹ ਪੰਜਾਂ ਸਦਾ ਹੀ ਪੰਜਾਂ ਵਿਕਾਰਾਂ ਦੇ ਵਿੱਚ ਫਸੇ ਰਹਿੰਦੇ ਹਨ, ਉਹਨਾਂ ਤੋਂ ਖਹਿੜਾ ਨਹੀਂ ਛੁਡਾ ਸਕਦੇ। ਪਹਿਲਾ ਆਗਮ ਨਿਗਮ ਨਾਨਕ ਆਖ ਸੁਨਾਏ, ਪੂਰੇ ਗੁਰ ਕਾ ਬਚਨ ਉੱਪਰ ਆਇਆ। ਤੇ ਮਹਾਰਾਜ ਜੀ ਕਹਿੰਦੇ ਪੂਰੇ ਗੁਰਾਂ ਦਾ ਜਾਂ ਬਚਨ ਹੈ ਜਿਹੜਾ ਉਹ ਉੱਪਰ ਜਾਂਦਾ। ਆਗਮ ਨਿਗਮ ਨਾਨਕ ਆਖ ਸੁਨਾਏ। ਮਹਾਰਾਜ ਜੀ ਕਹਿੰਦੇ ਇੱਥੇ ਉੱਥੇ ਵੀ ਦੋਵਾਂ ਜਗ੍ਹਾ ਤੇ ਉਹ ਮਾਲਕ ਆਪ ਰਾਖਾ ਬਣਦਾ। ਤੇ ਮਹਾਰਾਜ ਜੀ ਕਹਿੰਦੇ ਜੋ ਪੂਰੇ ਗੁਰਾਂ ਦਾ ਕੋਈ ਬਚਨ ਮੰਨਦਾ, ਉਹ ਲੋਕ ਅਤੇ ਪਰਲੋਕ ਵਿੱਚ ਹੀ ਸੁਖੀ ਹੋ ਜਾਂਦਾ। ਗੁਰ ਸਿੱਖਾਂ ਵਡਿਆਈ ਭਾਵੇ ਗੁਰ ਪੂਰੇ ਕੀ, ਮਨਮੁਖਾਂ ਉਹ ਵੇਲਾ ਹੱਥ ਨਾ ਆਇਆ। ਤੇ ਮਹਾਰਾਜ ਜੀ ਕਹਿੰਦੇ ਗੁਰਸਿੱਖਾਂ ਨੂੰ ਉਹਦੀ ਵਡਿਆਈ ਚੰਗੀ ਲੱਗਦੀ ਹੈ, ਗੁਰੂ ਦੇ ਸ਼ਬਦ, ਗੁਰੂ ਦੀ ਬਾਣੀ ਚੰਗੀ ਲੱਗਦੀ ਹੈ, ਗੁਰੂ ਦੀ ਉਸਤਤ ਚੰਗੀ ਲੱਗਦੀ ਹੈ। ਪਰ ਮਨਮੁਖ ਜਿਹੜਾ ਮਹਾਰਾਜ ਜੀ ਕਹਿੰਦੇ ਉਹ ਸਦਾ ਹੀ ਇਸ ਵੇਲੇ ਨੂੰ, ਇਸ ਸਮੇਂ ਨੂੰ ਹੱਥੋਂ ਗਵਾ ਬੈਠਦਾ। ਪੌੜੀ। ਸੱਚ ਸੱਚਾ ਸਭ ਤੋਂ ਵੱਡਾ ਹੈ, ਸੋ ਲਾਏ ਜਿਸ ਸਤਿਗੁਰ ਟਿਕੈ। ਅੱਗੇ ਪੌੜੀ ਦੇ ਵਿੱਚ ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਸੱਚਾ ਉਹ ਮਾਲਕ ਤੇ ਸੱਚਾ ਸੱਚ ਵਰਤਾਂਦਾ, ਸਭ ਤੋਂ ਵੱਡਾ ਹੈ, ਸਾਰਿਆਂ ਤੋਂ ਵੱਡਾ ਸਮਰੱਥ ਹੈ ਉਹ, ਜੋ ਲਾਏ ਜਿਸ ਸਤਿਗੁਰ ਟਿਕੈ। ਮਹਾਰਾਜ ਜੀ ਕਹਿੰਦੇ ਜਿਹਨੂੰ ਉਹ ਗਲ ਨਾਲ ਲਾ ਲੈਂਦਾ, ਸੋ ਸਤਿਗੁਰ ਜੀ ਸੱਚ ਧਿਆਏ ਦਾ, ਸਭ ਸੱਚਾ ਸਤਿਗੁਰ ਇੱਕੈ। ਜੋ ਸਤਿਗੁਰ ਨੂੰ ਮਹਾਰਾਜ ਜੀ ਕਹਿੰਦੇ ਧਿਆਂਦਾ ਜਗਿਆਸੂ ਗੁਰਮੁਖ, ਉਹ ਸੱਚੇ ਦੇ ਵਿੱਚ ਇੱਕ ਮਿੱਕ ਹੋ ਜਾਂਦਾ। ਸੋ ਸੋਈ ਸਤਿਗੁਰ ਪੁਰਖ ਹੈ, ਜਿਨ ਪੰਜੇ ਦੂਤ ਕੀਤੇ ਵਸ ਛਿੱਕੈ। ਇੱਕੋ ਹੀ ਹੈ ਮਹਾਰਾਜ ਜੀ ਕਹਿੰਦੇ ਸਤਿਗੁਰ ਪੁਰਖ ਪਰਮੇਸ਼ਰ, ਜਿਹਨੇ ਪੰਜੇ ਦੂਤ ਜਿਹੜਿਆਂ ਨੂੰ ਵਸ ਵਿੱਚ ਕੀਤੇ ਹੋਏ ਹਨ, ਜਿਹਦੀ ਸੰਗਤ ਕਰਕੇ, ਜਿਹਦੀ ਨਾਮ ਬਾਣੀ ਦਾ ਆਸਰਾ ਲੈ ਕੇ ਅਸੀਂ ਪੰਜਾਂ ਦੇ ਪ੍ਰਭਾਵ ਤੋਂ ਬਚ ਸਕਦੇ ਹਾਂ। ਇੱਕੋ ਹੀ ਹੈ ਸਤਿਗੁਰ ਜਿਹੜਾ ਪੰਜਾਂ ਤੇ ਕੰਟਰੋਲ ਕਰਨ ਦੀ ਜਾਚ ਦੱਸਦਾ। ਜੇ ਬਿਨ ਸਤਿਗੁਰ ਸੇਵੈ ਆਪ ਗਨਾਏਂਗੇ, ਤਿਨ ਅੰਦਰ ਕੂੜ ਫਿੱਟ ਫਿੱਟ ਮੋ ਫਿੱਕੈ। ਤੇ ਮਹਾਰਾਜ ਜੀ ਕਹਿੰਦੇ ਬਿਨਾਂ ਸਤਿਗੁਰ ਤੋਂ ਜਿਹੜੇ ਉਹਨੂੰ ਜਪਦੇ ਨਹੀਂ, ਸੇਵਦੇ ਨਹੀਂ, ਧਿਆਉਂਦੇ ਨਹੀਂ, ਆਪ ਗਨਾਏ ਆਪਣੀ ਮਰਜ਼ੀ ਨਾਲ ਜੀਵਨ ਜੀਂਦੇ ਹਨ, ਤਿਨ ਅੰਦਰ ਕੂੜ, ਮਹਾਰਾਜ ਜੀ ਕਹਿੰਦੇ ਅੰਦਰ ਉਹਨਾਂ ਦੇ ਜ਼ਹਿਰ ਵਿਕਾਰਾਂ ਦਾ ਕੂੜ ਭਰ ਜਾਂਦਾ ਹੈ। ਫਿੱਟ ਫਿੱਟ ਮੋਹ ਫਿੱਕੇ, ਫਟਕਾਰਾਂ ਪੈਂਦੀਆਂ ਨੇ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਦੁਨੀਆ ਦੇ ਵਿੱਚ ਵੀ, ਦਰਗਾਹ ਵਿੱਚ ਵੀ, ਕਹਿੰਦੇ ਮੂੰਹ ਦੇ ਵਿੱਚੋਂ ਵੀ ਫਿੱਕੇ ਬੋਲ ਬੋਲਦੇ ਹਨ ਅਤੇ ਦੁਨੀਆ ਦੇ ਸਾਹਮਣੇ ਵੀ ਉਹ ਫਿੱਕੇ ਲੱਗਦੇ ਹਨ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਫਟਕਾਰ ਪੈਂਦੀ ਆ। ਉਹ ਬੋਲੇ ਕਿਸੇ ਨਾ ਭਾਵਨੀ, ਮੂੰਹ ਕਾਲੇ ਸਤਿਗੁਰ ਕੇ ਚੁੱਕੇ। ਤੇ ਮਹਾਰਾਜ ਜੀ ਕਹਿੰਦੇ ਭਾਉਂਦੇ ਨਹੀਂ ਕਿਸੇ ਨੂੰ, ਚੰਗੇ ਨਹੀਂ ਲੱਗਦੇ। ਐਸੇ ਮਨੁੱਖ ਜਿਹੜੇ ਨੂੰ ਆਮ ਲੋਕਾਂ ਨੂੰ ਵੀ ਨਹੀਂ ਚੰਗੇ ਲੱਗਦੇ। ਕਹਿੰਦੇ ਭਾਈ ਇਹਦਾ ਬੋਲ ਬਾਣੀ ਨਹੀਂ ਠੀਕ, ਇਹਦੀ ਸੰਗਤ ਨਹੀਂ ਠੀਕ। ਆਪਾਂ ਆਮ ਹੀ ਕਹਿੰਦੇ ਨੇ ਭਾਈ ਦੇ ਕੋਲ ਬਹਿਣਾ ਖਲੋਣਾ ਠੀਕ ਨਹੀਂ ਹੈ, ਕਿਉਂਕਿ ਉਹਨਾਂ ਨੂੰ ਦੁਨੀਆ ਵੀ ਪਸੰਦ ਨਹੀਂ ਕਰਦੀ ਐਸੇ ਲੋਕਾਂ ਨੂੰ ਜਿਨ੍ਹਾਂ ਦੇ ਮਹਾਰਾਜ ਜੀ ਕਹਿੰਦੇ ਮੁਖ ਤੇ ਵੀ ਫਿੱਕੇ ਬੋਲ ਅਤੇ ਅੰਦਰ ਵੀ ਫਿੱਕਾ ਪਣ। ਮਹਾਰਾਜ ਜੀ ਕਹਿੰਦੇ ਉਹ ਸਤਿਗੁਰ ਵੱਲੋਂ ਫਟਕਾਰੇ ਜਾਂਦੇ ਹਨ। ਇਹ ਭਾਈ ਇਹ ਸ਼ਬਦ ਦੀ ਸ਼ਲੋਕ ਪੌੜੀ ਦੀ ਅੱਜ ਦੀ ਵਿਚਾਰ ਹੈ। ਇੱਥੇ 8 ਸ਼ਲੋਕ ਪੌੜੀਆਂ ਸੰਪੂਰਨ ਹੁੰਦੀਆਂ ਹਨ। ਗੁਰੂ ਰਾਮਦਾਸ ਜੀ ਮਹਾਰਾਜ ਚੌਥੇ ਪਾਤਸ਼ਾਹ ਜੀ ਆਪਣੀ ਰਸਨਾ ਤੋਂ ਸਾਨੂੰ ਸੰਸਾਰੀ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਭਾਈ ਅੱਜ ਦੀਆਂ ਹਾਜ਼ਰੀਆਂ ਪ੍ਰਵਾਨ ਕਰਿਓ, ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ ਨੇਕਾਂ ਭੁੱਲਾਂ ਜਾਂਦੀਆਂ ਮਹਾਰਾਜ ਜੀ ਸਮੱਤ ਬਖਸ਼ਣ। ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।